ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਇਮੀਗ੍ਰੇਸ਼ਨ 'ਚ ਕਟੌਤੀ ਦੇ ਬਾਵਜੂਦ ਕੈਨੇਡਾ ਯੂਕੇ ਨਾਲੋਂ ਬਿਹਤਰ, ਯੂਕੇ 'ਚ ਪੱਕੇ ਹੋਣ ਲਈ ਲੱਗਦਾ ਹੈ ਘੱਟੋ-ਘੱਟ 5 ਸਾਲ ਦਾ ਸਮਾਂ। 2026 'ਚ ਹਜ਼ਾਰਾਂ ਮੁਲਾਜ਼ਮ ਦੁਬਾਰਾ ਦਫ਼ਤਰਾਂ ਤੋਂ ਕਰਨਗੇ ਕੰਮ, ਮੁਲਾਜ਼ਮਾਂ ਲਈ ਹਫ਼ਤੇ ਦੇ 5 ਦਿਨ ਦਫ਼ਤਰੋਂ ਕੰਮ ਕਰਨਾ ਲਾਜ਼ਮੀ। ਪ੍ਰਧਾਨ ਮੰਤਰੀ ਕਾਰਨੀ ਯੂਕਰੇਨ ਦੇ ਸਾਥੀ ਦੇਸ਼ਾਂ ਨਾਲ ਕਰਨਗੇ ਬੈਠਕ, ਰੂਸ-ਯੂਕਰੇਨ ਦਰਮਿਆਨ ਜੰਗਬੰਦੀ ਬਾਬਤ ਚਰਚਾਵਾਂ ਹੋਈਆਂ ਤੇਜ਼। ਟ੍ਰਾਂਸਪੋਰਟ ਕੈਨੇਡਾ ਨੇ Air India ਨੂੰ ਸ਼ਰਾਬ ਦੇ ਨਿਯਮਾਂ ਬਾਰੇ ਦਿੱਤੀ ਚੇਤਾਵਨੀ, Air India ਦੀ ਕੈਨੇਡਾ ਤੋਂ ਉਡਾਣ ਭਰਨ ਦੀ ਇਜਾਜ਼ਤ ਕੀਤੀ ਜਾ ਸਕਦੀ ਹੈ ਰੱਦ। ਜਿਹੜੇ ਲੋਕ ਪੜ੍ਹਾਈ ਰਾਹੀਂ ਵਿਦੇਸ਼ਾਂ 'ਚ ਪੱਕੇ ਹੋਣ ਦੀ ਇੱਛਾ ਰੱਖਦੇ ਨੇ, ਉਹਨਾਂ ਲਈ ਕੈਨੇਡਾ ਯੂਨਾਈਟਿਡ ਕਿੰਗਡਮ ਦੇ ਮੁਕਾਬਲੇ ਪੱਕੇ ਹੋਣ ਦਾ ਵਧੇਰੇ ਸਿੱਧਾ ਅਤੇ ਆਸਾਨ ਰਸਤਾ ਪੇਸ਼ ਕਰਦਾ ਹੈ। ਪਿਛਲੇ ਕੁਝ ਸਾਲਾਂ ਦੌਰਾਨ ਦੋਵਾਂ ਦੇਸ਼ਾਂ ਦੇ ਇਮੀਗ੍ਰੇਸ਼ਨ ਸਿਸਟਮ 'ਚ ਕਾਫੀ ਉਥਲ-ਪੁਥਲ ਦੇਖਣ ਨੂੰ ਮਿਲੀ ਹੈ, ਕਿਉਂਕਿ ਦੁਨੀਆ ਭਰ ਦੀਆਂ ਕਈ ਸਰਕਾਰਾਂ ਜਨਤਕ ਭਾਵਨਾਵਾਂ ਨੂੰ ਦੇਖਦੇ ਹੋਏ ਇਮੀਗ੍ਰੇਸ਼ਨ 'ਚ ਕਟੌਤੀ ਕਰ ਰਹੀਆਂ ਨੇ। ਇਹਨਾਂ ਤਬਦੀਲੀਆਂ ਦੇ ਬਾਵਜੂਦ ਕੈਨੇਡਾ 'ਚ ਪੋਸਟ ਸੈਕੰਡਰੀ ਗ੍ਰੈਜੂਏਟ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸਿਰਫ 1 ਸਾਲ 'ਚ ਹੀ ਪੱਕੇ ਹੋਣ ਦੇ ਮੁੱਖ ਰਸਤੇ ਲਈ ਯੋਗ ਹੋ ਸਕਦੇ ਨੇ। ਇਸ ਦੇ ਉਲਟ ਮੌਜੂਦਾ ਨਿਯਮਾਂ ਅਧੀਨ ਯੂਕੇ 'ਚ ਗ੍ਰੈਜੂਏਟ ਨੂੰ ਪੱਕੇ ਹੋਣ ਲਈ ਘੱਟੋ-ਘੱਟ 5 ਸਾਲ ਦਾ ਸਮਾਂ ਚਾਹੀਦਾ ਹੈ ਤੇ ਯੂਕੇ ਸਰਕਾਰ ਨੇ ਇਸ ਨੂੰ ਵਧਾ ਕੇ 10 ਸਾਲ ਕਰਨ ਦਾ ਪ੍ਰਸਤਾਵ ਦਿੱਤਾ ਹੈ। ਕੈਨੇਡਾ ਅਤੇ ਯੂਕੇ ਦੋਵਾਂ 'ਚ ਵਿਦੇਸ਼ੀਆਂ ਨੂੰ ਪੱਕੇ ਤੌਰ ਤੇ ਰਹਿਣ ਦਾ ਦਰਜਾ ਦਿੱਤਾ ਜਾ ਸਕਦਾ ਹੈ। ਪੱਕਾ ਦਰਜਾ ਇੱਕ ਵਿਦੇਸ਼ੀ ਨੂੰ ਉਸ ਦੇਸ਼ 'ਚ ਅਣਮਿੱਥੇ ਸਮੇਂ ਲਈ ਰਹਿਣ ਅਤੇ ਕੰਮ ਕਰਨ ਦੀ ਕਾਨੂੰਨੀ ਇਜਾਜ਼ਤ ਦਿੰਦਾ ਹੈ। ਕੈਨੇਡਾ 'ਚ ਇਸ ਨੂੰ ਪਰਮਾਨੈਂਟ ਰੈਜ਼ੀਡੈਂਸ ਕਿਹਾ ਜਾਂਦਾ ਹੈ, ਜਦਕਿ ਯੂਕੇ 'ਚ ਇਸ ਨੂੰ ਇੰਡੈਫੀਨਿਟ ਲਿਵ ਟੂ ਰਿਮੇਨ ਕਿਹਾ ਜਾਂਦਾ ਹੈ। ਪੱਕਾ ਦਰਜਾ ਪ੍ਰਾਪਤ ਕਰਨ ਦੀ ਕੋਈ ਗਰੰਟੀ ਨਹੀਂ ਹੁੰਦੀ ਤੇ ਆਮ ਤੌਰ ਤੇ ਦੋਵਾਂ ਦੇਸ਼ਾਂ 'ਚ ਪ੍ਰਵਾਸੀਆਂ ਨੂੰ ਕਾਫੀ ਸਮਾਂ ਤੇ ਮਿਹਨਤ ਲਗਾਉਣੀ ਪੈਂਦੀ ਹੈ। ਇਸ ਦੇ ਬਾਵਜੂਦ ਕੈਨੇਡਾ 'ਚ ਅੰਤਰਰਾਸ਼ਟਰੀ ਵਿਦਿਆਰਥੀ ਗ੍ਰੈਜੂਏਟ ਯੂਕੇ ਦੇ ਗ੍ਰੈਜੂਏਟ ਦੇ ਮੁਕਾਬਲੇ ਵਧੇਰੇ ਸਿੱਧਾ ਤੇ ਤੇਜ਼ ਰਸਤਾ ਅਪਣਾ ਸਕਦੇ ਨੇ। ਦੋਵੇਂ ਦੇਸ਼ ਆਮ ਤੌਰ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੋਂ ਪੱਕੇ ਹੋਣ ਲਈ ਸਥਾਨਕ ਕੰਮ ਦੇ ਤਜਰਬੇ ਦੀ ਮੰਗ ਕਰਦੇ ਨੇ। ਇਸ ਲਈ ਗ੍ਰੈਜੂਏਟਸ ਨੂੰ ਦਿੱਤੀ ਜਾਣ ਵਾਲੀ ਕੰਮ ਦੀ ਇਜਾਜ਼ਤ ਪੱਕੇ ਹੋਣ ਦੇ ਸਫ਼ਰ 'ਚ ਇੱਕ ਮਹੱਤਵਪੂਰਨ ਕਦਮ ਹੈ। ਕੈਨੇਡਾ ਇਸ ਮਾਮਲੇ 'ਚ ਸਪਸ਼ਟ ਫਾਇਦੇ ਦਿੰਦਾ ਹੈ। ਕੈਨੇਡਾ ਦੇ ਪੋਸਟ ਸੈਕੰਡਰੀ ਪ੍ਰੋਗਰਾਮਾਂ ਦੇ ਗ੍ਰੈਜੂਏਟਸ ਨੂੰ 3 ਸਾਲਾਂ ਤੱਕ ਦਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਮਿਲ ਸਕਦਾ ਹੈ। ਇਹ ਉਹਨਾਂ ਲਈ ਜਿਨ੍ਹਾਂ ਦੇ ਘੱਟੋ-ਘੱਟ 2 ਸਾਲਾਂ ਦਾ ਪ੍ਰੋਗਰਾਮ ਜਾਂ 1 ਸਾਲ ਦਾ ਮਾਸਟਰਜ਼ ਪ੍ਰੋਗਰਾਮ ਪੂਰਾ ਕੀਤਾ ਗਿਆ ਹੋਵੇ। ਇਸ ਦੇ ਉਲਟ ਯੂਕੇ 'ਚ ਸਿਰਫ PhD ਕਰਨ ਵਾਲੇ ਗ੍ਰੈਜੂਏਟਸ ਨੂੰ ਹੀ 3 ਸਾਲਾਂ ਦਾ ਗ੍ਰੈਜੂਏਟ ਵੀਜ਼ਾ ਮਿਲ ਸਕਦਾ ਹੈ। ਯੂਕੇ 'ਚ ਬੈਚਲਰ ਅਤੇ ਮਾਸਟਰ ਕਰਨ ਵਾਲੇ ਜੋ 2026 'ਚ ਵੀਜ਼ਾ ਅਪਲਾਈ ਕਰਨਗੇ, ਉਹਨਾਂ ਨੂੰ ਵੱਧ ਤੋਂ ਵੱਧ 2 ਸਾਲ ਦਾ ਵੀਜ਼ਾ ਮਿਲੇਗਾ ਤੇ ਜੋ 1 ਜਨਵਰੀ 2027 ਜਾਂ ਉਸ ਤੋਂ ਬਾਅਦ ਅਪਲਾਈ ਕਰਨਗੇ, ਉਹਨਾਂ ਨੂੰ ਸਿਰਫ 18 ਮਹੀਨਿਆਂ ਦਾ ਗ੍ਰੈਜੂਏਟ ਵੀਜ਼ਾ ਮਿਲ ਸਕੇਗਾ। ਇਸ ਦਾ ਮਤਲਬ ਹੈ ਕਿ 2026 'ਚ ਬੈਚਲਰ ਜਾਂ ਮਾਸਟਰਜ਼ ਲਈ ਅਪਲਾਈ ਕਰਨ ਵਾਲੇ ਵਿਦਿਆਰਥੀ ਉਮੀਦ ਕਰ ਸਕਦੇ ਨੇ ਕਿ ਕੈਨੇਡਾ ਉਹਨਾਂ ਨੂੰ ਯੂਕੇ ਦੇ ਮੁਕਾਬਲੇ ਦੁੱਗਣੇ ਸਮੇਂ ਲਈ ਕੰਮ ਕਰਨ ਦੀ ਇਜਾਜ਼ਤ ਦੇਵੇਗਾ। ਦੋਵਾਂ ਦੇਸ਼ਾਂ 'ਚ ਪੱਕੇ ਹੋਣ ਲਈ ਪੜ੍ਹਾਈ ਤੋਂ ਬਾਅਦ ਸਥਾਨਕ ਕੰਮਾਂ ਦਾ ਤਜਰਬਾ ਜ਼ਰੂਰੀ ਹੈ, ਪਰ ਯੂਕੇ 'ਚ ਇੱਕ ਗ੍ਰੈਜੂਏਟ ਵੀਜ਼ਾ ਤੇ ਕੀਤਾ ਗਿਆ ਕੰਮ ਦਾ ਸਮਾਂ ਇੰਡੈਫੀਨਿਟ ਲਿਵ ਟੂ ਰਿਮੇਨ ਲਈ ਲੋੜੀਂਦੇ ਰਿਹਾਇਸ਼ੀ ਸਮੇਂ 'ਚ ਨਹੀਂ ਗਿਣਿਆ ਜਾਂਦਾ। ਉੱਥੇ ਪੱਕੇ ਹੋਣ ਦਾ ਸਮਾਂ ਗਿਣਨਾ ਸ਼ੁਰੂ ਕਰਨ ਲਈ ਵਿਦਿਆਰਥੀ ਨੂੰ ਗ੍ਰੈਜੂਏਟ ਵੀਜ਼ਾ ਤੋਂ ਕਿਸੇ ਹੋਰ ਵਰਕ ਸਟੇਟਸ 'ਚ ਜਾਣਾ ਪੈਂਦਾ ਹੈ, ਜਿਸ ਲਈ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਮਾਲਕ ਤੋਂ ਸਪਾਂਸਰਸ਼ਿਪ ਤੇ ਇੱਕ ਖਾਸ ਤਨਖਾਹ ਦੀ ਲੋੜ ਹੁੰਦੀ ਹੈ। ਦੂਜੇ ਪਾਸੇ ਕੈਨੇਡਾ 'ਚ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੇ ਕੀਤਾ ਗਿਆ ਕੰਮ ਤੁਰੰਤ ਪੀਆਰ ਪ੍ਰੋਗਰਾਮ ਲਈ ਗਿਣਿਆ ਜਾਂਦਾ ਹੈ। ਕੈਨੇਡਾ 'ਚ ਗ੍ਰੈਜੂਏਟ ਕਿਸੇ ਵੀ ਕੁਸ਼ਲ ਨੌਕਰੀ 'ਚ ਸਿਰਫ 1 ਸਾਲ ਕੰਮ ਕਰਕੇ ਕੈਨੇਡਾ ਦੇ ਮੁੱਖ ਪੀਆਰ ਰਸਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਲਈ ਯੋਗ ਹੋ ਸਕਦੇ ਨੇ। ਪੜ੍ਹਾਈ ਲਈ ਦੇਸ਼ ਚੁਣਨ ਦਾ ਕੋਈ ਸਹੀ ਜਾਂ ਗਲਤ ਤਰੀਕਾ ਨਹੀਂ ਹੈ। ਇਹ ਇੱਕ ਨਿੱਜੀ ਫੈਸਲਾ ਹੈ ਜੋ ਵਿਅਕਤੀ ਨੂੰ ਆਪਣੇ ਹਾਲਾਤਾਂ ਅਤੇ ਤਰਜੀਹਾਂ ਦੇ ਆਧਾਰ ਤੇ ਲੈਣਾ ਚਾਹੀਦਾ ਹੈ। ਨਵੇਂ ਸਾਲ ਨਾਲ ਕੈਨੇਡਾ ਭਰ 'ਚ ਕਈ ਮੁਲਾਜ਼ਮਾਂ ਲਈ ਦਫ਼ਤਰ 'ਚ ਕੰਮ ਕਰਨ ਦੇ ਨਿਯਮਾਂ 'ਚ ਵੱਡੇ ਬਦਲਾਅ ਆ ਰਹੇ ਨੇ। ਖਾਸ ਕਰਕੇ ਓਨਟਾਰੀਓ ਅਤੇ ਅਲਬਰਟਾ 'ਚ ਹਜ਼ਾਰਾਂ ਸੂਬਾਈ ਸਰਕਾਰੀ ਮੁਲਾਜ਼ਮਾਂ ਨੂੰ ਜਲਦੀ ਹੀ ਪੂਰਾ ਸਮਾਂ ਦਫ਼ਤਰ ਆ ਕੇ ਕੰਮ ਕਰਨਾ ਪਵੇਗਾ। 5 ਜਨਵਰੀ ਤੋਂ ਓਨਟਾਰੀਓ ਦੇ ਸਰਕਾਰੀ ਮੁਲਾਜ਼ਮਾਂ ਤੋਂ ਉਮੀਦ ਕੀਤੀ ਜਾਵੇਗੀ ਕਿ ਉਹ ਹਫ਼ਤੇ ਦੇ 5 ਦਿਨ ਦਫ਼ਤਰ 'ਚ ਕੰਮ ਕਰਨ। ਇਸੇ ਤਰ੍ਹਾਂ ਅਲਬਰਟਾ ਦੇ ਪਬਲਿਕ ਸਰਵੈਂਟਸ ਦੀ ਫਰਵਰੀ ਤੋਂ ਪੂਰਾ ਸਮਾਂ ਦਫ਼ਤਰ ਵਾਪਸੀ ਕੀਤੀ ਜਾ ਰਹੀ ਹੈ। ਅਲਬਰਟਾ ਸਰਕਾਰ ਦੇ ਬੁਲਾਰੇ ਨੇ ਕਿਹਾ ਕਿ ਇਹ ਕਦਮ ਮਿਲ ਜੁਲ ਕੇ ਕੰਮ ਕਰਨ, ਜਵਾਬਦੇਹੀ ਤੇ ਸੇਵਾਵਾਂ ਨੂੰ ਬਿਹਤਰ ਬਣਾਉਣ ਲਈ ਚੁੱਕਿਆ ਜਾ ਰਿਹਾ ਹੈ। ਕੁਝ ਹੋਰ ਸੂਬੇ ਜਿਵੇਂ ਮੈਨੀਟੋਬਾ, ਬ੍ਰਿਟਿਸ਼ ਕੋਲੰਬੀਆ ਤੇ ਨਿਊ ਬ੍ਰੰਜ਼ਵਿਕ ਹਾਲੇ ਵੀ ਹਾਈਬ੍ਰਿਡ ਕੰਮ ਦੇ ਲਚਕੀਲੇ ਨਿਯਮ ਰੱਖ ਰਹੇ ਨੇ, ਜਿੱਥੇ ਮੁਲਾਜ਼ਮ ਘਰ ਅਤੇ ਦਫ਼ਤਰ ਦੋਵੇਂ ਥਾਵਾਂ ਤੋਂ ਕੰਮ ਕਰ ਸਕਦੇ ਨੇ। ਇਸ ਦੇ ਨਾਲ ਹੀ ਨਿਊਫੰਡਲੈਂਡ ਐਂਡ ਲੈਬਰਾਡੋਰ ਸਰਕਾਰ ਆਪਣੀ ਰਿਮੋਟ ਵਰਕ ਨੀਤੀ ਦੀ ਸਮੀਖਿਆ ਕਰ ਰਹੀ ਹੈ। ਨਾਰਥ ਵੈਸਟ ਟੈਰੀਟਰੀਜ਼ ਦੀ ਸਰਕਾਰ ਵੀ ਆਪਣੀ ਨੀਤੀ ਦੇਖ ਰਹੀ ਹੈ, ਪਰ ਉੱਥੇ ਫਿਲਹਾਲ ਮੁਲਾਜ਼ਮਾਂ ਨੂੰ ਹਫ਼ਤੇ ਦੇ 5 ਦਿਨ ਦਫ਼ਤਰ ਆਉਣ ਲਈ ਮਜਬੂਰ ਕਰਨ ਦੀ ਕੋਈ ਯੋਜਨਾ ਨਹੀਂ ਹੈ। ਫੈਡਰਲ ਸਰਕਾਰ ਦੇ ਮੁਲਾਜ਼ਮਾਂ ਲਈ ਹਾਲੇ ਇਹ ਸਪਸ਼ਟ ਨਹੀਂ ਹੈ ਕਿ ਉਹਨਾਂ ਨੂੰ ਕਦੋਂ ਤੋਂ ਅਤੇ ਕਿੰਨੇ ਦਿਨ ਦਫ਼ਤਰ ਆਉਣਾ ਪਵੇਗਾ। ਪ੍ਰਧਾਨ ਮੰਤਰੀ Mark Carney ਨੇ ਪਿਛਲੇ ਮਹੀਨੇ ਕਿਹਾ ਸੀ ਕਿ ਇਸ ਬਾਰੇ ਯੋਜਨਾ ਜਲਦੀ ਹੀ ਹੋਰ ਸਪਸ਼ਟ ਹੋ ਜਾਵੇਗੀ। ਉਹਨਾਂ ਦੱਸਿਆ ਸੀ ਕਿ ਸਰਕਾਰ ਯੂਨੀਅਨਜ਼ ਦੇ ਨਾਲ ਗੱਲਬਾਤ ਕਰੇਗੀ ਤੇ ਅਗਲੇ ਕੁਝ ਹਫ਼ਤਿਆਂ 'ਚ ਇਸ ਯੋਜਨਾ ਦੇ ਵੇਰਵੇ ਜਨਤਕ ਕੀਤੇ ਜਾਣਗੇ। ਕਾਰਨੀ ਨੇ ਇਹ ਵੀ ਕਿਹਾ ਸੀ ਕਿ ਦਫ਼ਤਰ 'ਚ ਕਿੰਨਾ ਸਮਾਂ ਬਿਤਾਉਣਾ ਪਵੇਗਾ, ਇਹ ਮੁਲਾਜ਼ਮ ਦੀ ਨੌਕਰੀ ਅਤੇ ਉਸ ਦੇ ਅਹੁਦੇ ਤੇ ਨਿਰਭਰ ਕਰੇਗਾ। ਇਸ ਵੇਲੇ ਸਤੰਬਰ 2024 ਤੋਂ ਲਾਗੂ ਨਿਯਮਾਂ ਮੁਤਾਬਕ ਫੈਡਰਲ ਮੁਲਾਜ਼ਮਾਂ ਨੂੰ ਹਫ਼ਤੇ 'ਚ ਘੱਟੋ-ਘੱਟ 3 ਦਿਨ ਦਫ਼ਤਰ ਆਉਣਾ ਪੈਂਦਾ ਹੈ, ਜਦਕਿ ਉੱਚ ਅਧਿਕਾਰੀਆਂ ਲਈ 4 ਦਿਨ ਲਾਜ਼ਮੀ ਨੇ। ਟ੍ਰੈਜਰੀ ਬੋਰਡ ਦੇ ਪ੍ਰੈਜ਼ੀਡੈਂਟ ਸ਼ਫਕਤ ਅਲੀ ਨੇ ਦਸੰਬਰ 'ਚ ਕਿਹਾ ਸੀ ਕਿ ਦਫ਼ਤਰ ਵਾਪਸੀ ਦੀ ਯੋਜਨਾ ਬਾਰੇ ਹਾਲੇ ਕੋਈ ਅੰਤਿਮ ਫੈਸਲਾ ਨਹੀਂ ਹੋਇਆ। ਪ੍ਰਾਈਵੇਟ ਸੈਕਟਰ 'ਚ ਵੀ ਕਈ ਕੰਪਨੀਆਂ ਮੁਲਾਜ਼ਮਾਂ ਨੂੰ ਮੁੜ ਦਫ਼ਤਰ ਬੁਲਾ ਰਹੀਆਂ ਨੇ। ਬੈਂਕ ਆਫ ਮੌਂਟਰੀਅਲ, ਸਕੋਸ਼ੀਆ ਬੈਂਕ ਤੇ RBC ਵਰਗੇ ਵੱਡੇ ਬੈਂਕਾਂ ਨੇ ਆਪਣੇ ਮੁਲਾਜ਼ਮਾਂ ਨੂੰ ਹਫ਼ਤੇ 'ਚ 4 ਦਿਨ ਦਫ਼ਤਰ ਆਉਣ ਲਈ ਕਿਹਾ ਹੈ। ਐਮਾਜ਼ਨ ਨੇ ਤਾਂ 2 ਜਨਵਰੀ ਤੋਂ ਆਪਣੇ ਕਾਰਪੋਰੇਟ ਮੁਲਾਜ਼ਮਾਂ ਲਈ ਹਫ਼ਤੇ ਦੇ 5 ਦਿਨ ਦਫ਼ਤਰ ਆਉਣਾ ਲਾਜ਼ਮੀ ਕਰ ਦਿੱਤਾ ਹੈ। ਦਫ਼ਤਰ ਵਾਪਸੀ ਦੇ ਫੈਸਲਿਆਂ ਦਾ ਸਰਕਾਰੀ ਮੁਲਾਜ਼ਮਾਂ ਦੀਆਂ ਯੂਨੀਅਨਜ਼ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। Ontario Public Service Employees Union, ਜੋ ਲਗਭਗ 40,000 ਮੁਲਾਜ਼ਮਾਂ ਦੀ ਨੁਮਾਇੰਦਗੀ ਕਰਦੀ ਹੈ, ਨੇ ਕਿਹਾ ਹੈ ਕਿ ਸਰਕਾਰ ਨੇ ਮੁਲਾਜ਼ਮਾਂ ਦੀ ਜ਼ਮੀਨੀ ਹਕੀਕਤ ਨੂੰ ਨਜ਼ਰਅੰਦਾਜ਼ ਕਰਕੇ ਇਹ ਫੈਸਲਾ ਲਿਆ ਹੈ। ਕੈਨੇਡਾ ਦੀ ਸਭ ਤੋਂ ਵੱਡੀ federal union Public Service Alliance of Canada ਨੇ ਕਿਹਾ ਕਿ ਸਰਕਾਰ ਦਾ ਇਹ ਰਵੱਈਆ ਮੁਲਾਜ਼ਮਾਂ ਤੇ ਟੈਕਸ ਦਾਤਾਵਾਂ ਦੋਵਾਂ ਲਈ ਠੀਕ ਨਹੀਂ। ਯੂਨੀਅਨ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਗੱਲਬਾਤ ਦੌਰਾਨ ਰਿਮੋਟ ਵਰਕ 'ਚ ਵੱਡੇ ਬਦਲਾਅ ਕੀਤੇ ਗਏ ਤਾਂ ਉਹ ਅਦਾਲਤ ਤੱਕ ਜਾਣ ਤੋਂ ਵੀ ਨਹੀਂ ਹਿਚਕਚਾਉਣਗੇ। ਕੁਝ ਕੰਪਨੀਆਂ ਘਰੋਂ ਕੰਮ ਕਰਨ ਵਾਲਿਆਂ ਲਈ ਨਵੇਂ ਨਿਯਮ ਵੀ ਲਾਗੂ ਕਰ ਸਕਦੀਆਂ ਨੇ, ਜਿਵੇਂ ਛੋਟੇ ਬੱਚਿਆਂ ਲਈ ਚਾਈਲਡ ਕੇਅਰ ਦੀ ਸ਼ਰਤ ਜਾਂ ਨਿਰਧਾਰਤ ਸਮੇਂ ਦੌਰਾਨ ਹਮੇਸ਼ਾ ਉਪਲਬਧ ਰਹਿਣਾ। ਮਿਊਨਿਸਪੈਲਿਟੀਜ਼ ਤੇ ਵੀ ਰਿਮੋਟ ਵਰਕ ਦਾ ਅਸਰ ਵੱਖ-ਵੱਖ ਰਿਹਾ। ਨੈਸ਼ਨਲ ਕੈਪੀਟਲ ਰੀਜਨ 'ਚ, ਜਿੱਥੇ ਬਹੁਤ ਸਾਰੇ ਸਰਕਾਰੀ ਮੁਲਾਜ਼ਮ ਰਹਿੰਦੇ ਨੇ, ਕੋਵਿਡ ਦੌਰਾਨ ਘਰੋਂ ਕੰਮ ਕਰਨ ਕਾਰਨ ਡਾਊਨਟਾਊਨ ਦੇ ਕਾਰੋਬਾਰਾਂ ਨੂੰ ਨੁਕਸਾਨ ਹੋਇਆ, ਜਦਕਿ ਸ਼ਹਿਰ ਦੇ ਬਾਹਰੀ ਇਲਾਕਿਆਂ 'ਚ ਵਿਕਾਸ ਦੇਖਣ ਨੂੰ ਮਿਲਿਆ। ਪ੍ਰਧਾਨ ਮੰਤਰੀ Mark Carney ਅਗਲੇ ਹਫ਼ਤੇ ਫਰਾਂਸ ਦਾ ਦੌਰਾ ਕਰਨਗੇ, ਜਿੱਥੇ ਉਹ ਯੂਕਰੇਨ ਦੇ ਸਾਥੀ ਦੇਸ਼ਾਂ ਨਾਲ ਮੁਲਾਕਾਤ ਕਰਨਗੇ। ਇਹ ਬੈਠਕਾਂ ਉਸ ਸਮੇਂ ਹੋ ਰਹੀਆਂ ਨੇ ਜਦੋਂ ਰੂਸ-ਯੂਕਰੇਨ ਦਰਮਿਆਨ ਜੰਗਬੰਦੀ ਲਈ ਗੱਲਬਾਤ ਤੇਜ਼ ਹੋ ਰਹੀ ਹੈ। ਪ੍ਰਧਾਨ ਮੰਤਰੀ ਦਫ਼ਤਰ ਨੇ ਦੱਸਿਆ ਕਿ ਕਾਰਨੀ ਸੋਮਵਾਰ ਅਤੇ ਮੰਗਲਵਾਰ ਨੂੰ ਪੈਰਿਸ 'ਚ ਹੋਣਗੇ। ਉੱਥੇ ਉਹ ਕੋਲੀਸ਼ਨ ਆਫ the willing ਨਾਮਕ ਗਰੁੱਪ ਨਾਲ ਮਿਲ ਕੇ ਯੂਕਰੇਨ ਲਈ ਜੰਗਬੰਦੀ ਸਮਝੌਤੇ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਨਗੇ। ਮੀਡੀਆ ਬਿਆਨ 'ਚ ਕਾਰਨੀ ਨੇ ਕਿਹਾ ਕਿ ਉਹਨਾਂ ਦੀ ਮੁੱਖ ਤਰਜੀਹ ਯੂਕਰੇਨ ਦੀ ਸੁਰੱਖਿਆ ਮਜ਼ਬੂਤ ਕਰਨਾ ਤੇ ਭਵਿੱਖ 'ਚ ਰੂਸ ਵੱਲੋਂ ਹੋ ਸਕਣ ਵਾਲੇ ਹਮਲਿਆਂ ਨੂੰ ਰੋਕਣਾ ਹੈ। ਇਸ ਸਮੇਂ ਯੂਕਰੇਨ ਅਮਰੀਕਾ ਤੇ ਹੋਰ ਦੇਸ਼ਾਂ ਤੋਂ ਸੁਰੱਖਿਆ ਗਰੰਟੀਆਂ ਦੀ ਮੰਗ ਕਰ ਰਿਹਾ ਹੈ। ਕਾਰਨੀ ਦੇ ਦਫ਼ਤਰ ਮੁਤਾਬਕ ਕੈਨੇਡਾ ਆਪਣੇ ਸਾਥੀ ਦੇਸ਼ਾਂ ਨਾਲ ਮਿਲ ਕੇ ਯੂਕਰੇਨ ਦੀ ਫੌਜੀ ਤਾਕਤ ਵਧਾਉਣ, ਦੇਸ਼ ਦੀ ਲੰਬੇ ਸਮੇਂ ਦੀ ਮੁੜ ਉਸਾਰੀ 'ਚ ਮਦਦ ਕਰਨ ਤੇ ਜੰਗ ਦੌਰਾਨ ਰੂਸ ਵੱਲੋਂ ਗੈਰਕਾਨੂੰਨੀ ਤੌਰ ਤੇ ਡਿਪੋਰਟ ਕੀਤੇ ਗਏ ਯੂਕਰੇਨੀ ਬੱਚਿਆਂ ਨੂੰ ਵਾਪਸ ਲਿਆਉਣ ਲਈ ਕੰਮ ਕਰ ਰਿਹਾ ਹੈ। ਰੂਸ ਪਿਛਲੇ ਲਗਭਗ 4 ਸਾਲਾਂ ਤੋਂ ਯੂਕਰੇਨ ਨਾਲ ਪੂਰੀ ਤਰ੍ਹਾਂ ਜੰਗ ਦੇ ਵਿੱਚ ਹੈ। ਹਾਲਾਂਕਿ ਇਹ ਟਕਰਾਅ 2014 ਤੋਂ ਸ਼ੁਰੂ ਹੋ ਗਿਆ ਸੀ, ਜਦੋਂ ਰੂਸ ਨੇ ਕਰੀਮੀਆ ਨੂੰ ਗੈਰਕਾਨੂੰਨੀ ਤੌਰ ਤੇ ਆਪਣੇ 'ਚ ਸ਼ਾਮਲ ਕਰ ਲਿਆ ਸੀ। ਕੈਨੇਡਾ ਯੂਰਪ ਅਤੇ ਹੋਰ ਸਾਥੀ ਦੇਸ਼ਾਂ ਨਾਲ ਮਿਲ ਕੇ ਯੂਕਰੇਨ ਦੀ ਪ੍ਰਭੂਸੱਤਾ ਦਾ ਸਮਰਥਨ ਕਰਦਾ ਆ ਰਿਹਾ ਹੈ। ਕੈਨੇਡਾ ਯੂਕਰੇਨ ਦੀ ਸਭ ਤੋਂ ਵੱਧ ਮਦਦ ਕਰਨ ਵਾਲੇ ਦੇਸ਼ਾਂ 'ਚੋਂ ਇੱਕ ਹੈ। ਪਿਛਲੇ ਸ਼ਨੀਵਾਰ ਨੂੰ ਜਦੋਂ ਕਾਰਨੀ ਦੀ ਹੈਲੀਫੈਕਸ 'ਚ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨਾਲ ਮੁਲਾਕਾਤ ਹੋਈ ਸੀ, ਤਾਂ ਕੈਨੇਡਾ ਨੇ 2.5 ਬਿਲੀਅਨ ਡਾਲਰ ਦੀ ਵਿੱਤੀ ਮਦਦ ਅਤੇ ਲੋਨ ਗਰੰਟੀਆਂ ਦਾ ਐਲਾਨ ਕੀਤਾ ਸੀ। ਹੁਣ ਤੱਕ ਕੈਨੇਡਾ ਯੂਕਰੇਨ ਨੂੰ ਕੁੱਲ 23.5 ਬਿਲੀਅਨ ਡਾਲਰ ਦੀ ਮਦਦ ਦੇ ਵਾਅਦੇ ਦੇ ਚੁੱਕਾ ਹੈ, ਜਿਸ ਵਿੱਚੋਂ 12 ਬਿਲੀਅਨ ਡਾਲਰ ਦੀ ਸਿੱਧੀ ਵਿੱਤੀ ਮਦਦ ਸੀ। ਦੂਜੇ ਪਾਸੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ, ਜਿਨ੍ਹਾਂ ਨੇ ਪਿਛਲੇ ਐਤਵਾਰ ਨੂੰ ਜ਼ੈਲੈਂਸਕੀ ਨਾਲ ਆਪਣੇ ਮੈਰਾਲਾਗੋ ਰਿਜ਼ੋਰਟ ਦੇ ਵਿੱਚ ਮੁਲਾਕਾਤ ਕੀਤੀ ਸੀ, ਨੇ ਕਿਹਾ ਕਿ ਰੂਸ ਅਤੇ ਯੂਕਰੇਨ ਸ਼ਾਂਤੀ ਸਮਝੌਤੇ ਤੇ ਪਹਿਲਾਂ ਨਾਲੋਂ ਕਾਫੀ ਨੇੜੇ ਹੈ। ਪਿਛਲੇ ਹਫ਼ਤੇ ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ Air India ਦੇ ਇੱਕ ਪਾਇਲਟ ਨੂੰ ਉਸ ਸਮੇਂ ਗ੍ਰਿਫਤਾਰ ਕਰ ਲਿਆ ਗਿਆ ਸੀ, ਜਦੋਂ ਉਹ ਉਡਾਣ ਦੀ ਤਿਆਰੀ ਕਰ ਰਿਹਾ ਸੀ। ਇਸ ਘਟਨਾ ਤੋਂ ਬਾਅਦ ਟਰਾਂਸਪੋਰਟ ਕੈਨੇਡਾ ਨੇ ਏਅਰਲਾਈਨ ਨੂੰ ਚੇਤਾਵਨੀ ਦਿੱਤੀ ਸੀ ਕਿ ਜੇਕਰ ਉਸ ਨੇ ਸ਼ਰਾਬ ਪੀਣ ਨਾਲ ਸੰਬੰਧਿਤ ਨਿਯਮਾਂ ਦੀ ਪਾਲਣਾ ਨਾ ਕੀਤੀ ਤਾਂ ਉਸ ਦੀਆਂ ਉਡਾਣਾਂ ਦੀ ਇਜਾਜ਼ਤ ਰੱਦ ਕੀਤੀ ਜਾ ਸਕਦੀ ਹੈ। ਟਰਾਂਸਪੋਰਟ ਕੈਨੇਡਾ ਅਨੁਸਾਰ ਇਹ ਘਟਨਾ 23 ਦਸੰਬਰ ਨੂੰ ਵਾਪਰੀ ਸੀ। ਵਿਭਾਗ ਨੇ ਕਿਹਾ ਕਿ ਉਹ Air India ਅਤੇ ਭਾਰਤੀ ਹਵਾਬਾਜ਼ੀ ਅਧਿਕਾਰੀਆਂ ਨਾਲ ਸੰਪਰਕ ਕਰੇਗਾ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਇਸ ਮਾਮਲੇ 'ਚ ਉਚਿਤ ਫਾਲੋ-ਅਪ ਕਾਰਵਾਈ ਕੀਤੀ ਜਾਵੇ। ਰਿਚਮੰਡ RCMP ਨੇ ਦੱਸਿਆ ਕਿ ਇਹ ਗ੍ਰਿਫਤਾਰੀ ਏਅਰਲਾਈਨ ਦੇ ਇੱਕ ਕਰੂ ਮੈਂਬਰ ਬਾਰੇ ਮਿਲੀ ਚਿੰਤਾਜਨਕ ਰਿਪੋਰਟ ਤੋਂ ਬਾਅਦ ਕੀਤੀ ਗਈ ਸੀ। ਹਵਾਈ ਅੱਡੇ ਦੇ ਬੁਲਾਰੇ ਨੇ ਦੱਸਿਆ ਕਿ ਪਾਇਲਟ ਵੈਨਕੂਵਰ ਤੋਂ ਦਿੱਲੀ ਜਾਣ ਵਾਲੀ ਰੋਜ਼ਾਨਾ ਉਡਾਣ ਦੀ ਤਿਆਰੀ ਕਰ ਰਿਹਾ ਸੀ। ਉਹਨਾਂ ਨੇ ਦੱਸਿਆ ਕਿ ਇਸ ਕਾਰਨ ਉਡਾਣ 'ਚ ਕਈ ਘੰਟਿਆਂ ਦੀ ਦੇਰੀ ਹੋਈ, ਪਰ ਬਾਅਦ 'ਚ ਜਹਾਜ਼ ਸੁਰੱਖਿਅਤ ਰੂਪ 'ਚ ਰਵਾਨਾ ਹੋ ਗਿਆ। ਪੁਲਿਸ ਨੇ ਕਿਹਾ ਕਿ ਜਾਂਚ ਅਜੇ ਜਾਰੀ ਹੈ ਤੇ ਇਸ ਬਾਰੇ ਹੋਰ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਜਾਵੇਗੀ। Air India ਨੇ ਫਿਲਹਾਲ ਇਸ ਮਾਮਲੇ ਤੇ ਟਿੱਪਣੀ ਕਰਨ ਲਈ ਕੋਈ ਤੁਰੰਤ ਜਵਾਬ ਨਹੀਂ ਦਿੱਤਾ। ਟਰਾਂਸਪੋਰਟ ਕੈਨੇਡਾ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਭਾਰਤ ਦਾ Directorate General of Civil Aviation Air India the regulatory ਨਿਗਰਾਨੀ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਹੈ। ਕੈਨੇਡੀਅਨ ਏਜੰਸੀ ਨੇ ਕਿਹਾ ਕਿ ਜੇਕਰ ਸੁਰੱਖਿਆ ਨਾਲ ਜੁੜਿਆ ਕੋਈ ਵੀ ਮੁੱਦਾ ਸਾਹਮਣੇ ਆਉਂਦਾ ਹੈ ਤਾਂ ਟਰਾਂਸਪੋਰਟ ਕੈਨੇਡਾ ਤੁਰੰਤ ਅਤੇ ਉਚਿਤ ਕਾਰਵਾਈ ਕਰਨ ਲਈ ਵਚਨਬੱਧ ਹੈ। ਕੈਨੇਡੀਅਨ ਹਵਾਬਾਜ਼ੀ ਨਿਯਮਾਂ ਅਨੁਸਾਰ ਕੋਈ ਵੀ ਪਾਇਲਟ ਜਾਂ ਕਰੂ ਮੈਂਬਰ ਸ਼ਰਾਬ ਪੀਣ ਦੇ 12 ਘੰਟਿਆਂ ਦੇ ਅੰਦਰ ਜਾਂ ਸ਼ਰਾਬ ਦੇ ਪ੍ਰਭਾਵ ਹੇਠ ਡਿਊਟੀ ਨਹੀਂ ਕਰ ਸਕਦਾ। ਬਿਆਨ 'ਚ ਕਿਹਾ ਗਿਆ ਹੈ ਕਿ ਏਅਰਲਾਈਨਜ਼ ਅਜਿਹੇ ਕਰੂ ਮੈਂਬਰਾਂ ਨੂੰ ਡਿਊਟੀ ਤੇ ਨਹੀਂ ਲਗਾ ਸਕਦੀਆਂ ਜੋ ਅਯੋਗ ਹੋਣ। ਨਿਯਮਾਂ ਦੀ ਉਲੰਘਣਾ ਕਰਨ ਤੇ ਏਅਰਲਾਈਨ ਦੀ ਉਡਾਣ ਦੀ ਇਜਾਜ਼ਤ ਮੁਅੱਤਲ ਜਾਂ ਰੱਦ ਕੀਤੀ ਜਾ ਸਕਦੀ ਹੈ ਤੇ ਇਸ ਦੇ ਨਾਲ ਹੀ ਨਿਆਂਇਕ ਜਾਂ ਹੋਰ ਜੁਰਮਾਨੇ ਵੀ ਲਗਾਏ ਜਾ ਸਕਦੇ ਨੇ। ਕੈਨੇਡਾ ਵਾਸੀ ਨਵੇਂ ਸਾਲ ਦੀ ਸ਼ੁਰੂਆਤ ਮੌਸਮ ਦੀਆਂ ਕਈ ਚੇਤਾਵਨੀਆਂ ਦੇ ਵਿਚਕਾਰ ਕਰ ਰਹੇ ਨੇ, ਕਿਉਂਕਿ ਬਰਫ਼ੀਲੇ ਝੱਖੜਾਂ, ਧੁੰਦ ਅਤੇ ਜੰਮਣ ਵਾਲੇ ਤਾਪਮਾਨ ਨੇ ਦੇਸ਼ ਦੇ ਕਈ ਹਿੱਸਿਆਂ ਨੂੰ ਕੜਾਕੇ ਦੀ ਸਰਦੀ 'ਚ ਡੋਬ ਦਿੱਤਾ ਹੈ। environmentcanada ਨੇ ਕਈ ਯੈਲੋ ਮੌਸਮ ਚੇਤਾਵਨੀਆਂ ਜਾਰੀ ਕੀਤੀਆਂ ਨੇ, ਜੋ ਕਿ ਬ੍ਰਿਟਿਸ਼ ਕੋਲੰਬੀਆ 'ਚ ਸੰਘਣੀ ਧੁੰਦ ਤੋਂ ਲੈ ਕੇ ਅੰਟਾਰੀਓ ਦੇ ਕੁਝ ਹਿੱਸਿਆਂ 'ਚ ਝੀਲ ਪ੍ਰਭਾਵਿਤ ਬਰਫ਼ਬਾਰੀ ਤੱਕ ਫੈਲੀਆਂ ਹੋਈਆਂ ਨੇ। ਬ੍ਰਿਟਿਸ਼ ਕੋਲੰਬੀਆ ਅਤੇ ਅਲਬਰਟਾ ਦੋਵਾਂ ਦੇ ਕੁਝ ਹਿੱਸਿਆਂ ਲਈ ਲਗਭਗ ਜ਼ੀਰੋ ਵਿਜ਼ਿਬਿਲਟੀ ਵਾਲੀ ਧੁੰਦ ਬਾਰੇ ਚਿੰਤਾਵਾਂ ਜਤਾਈਆਂ ਗਈਆਂ ਨੇ। ਪ੍ਰਿੰਸ ਰੂਪਰਟ ਦੇ ਆਲੇ-ਦੁਆਲੇ ਦੇ ਖੇਤਰ ਅਤੇ ਐਡਮਿੰਟਨ ਤੋਂ ਦੱਖਣ 'ਚ ਸੰਯੁਕਤ ਰਾਜ ਦੀ ਸਰਹੱਦ ਤੱਕ ਅਲਬਰਟਾ ਦੇ ਇੱਕ ਹਿੱਸੇ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਸੀ। ਅਲਬਰਟਾ ਦੀ ਚੇਤਾਵਨੀ 'ਚ ਕਿਹਾ ਗਿਆ ਹੈ ਕਿ ਸੰਘਣੀ ਧੁੰਦ ਵਾਲੇ ਖੇਤਰ ਬਣੇ ਹੋਏ ਨੇ, ਵਿਜ਼ਿਬਿਲਟੀ 'ਚ ਰੁਕ-ਰੁਕ ਕੇ ਸੁਧਾਰ ਹੋਵੇਗਾ, ਪਰ ਆਮ ਤੌਰ ਤੇ ਸ਼ਨੀਵਾਰ ਤੱਕ ਧੁੰਦ ਵਾਲੀ ਸਥਿਤੀ ਬਣੀ ਰਹਿਣ ਦੀ ਉਮੀਦ ਹੈ। ਕਈ ਵਾਰ ਵਿਜ਼ਿਬਿਲਟੀ ਅਚਾਨਕ ਘਟ ਜਾਵੇਗੀ। ਅਲਬਰਟਾ ਦੇ ਇਸੇ ਹਿੱਸੇ 'ਚ ਜੰਮਣ ਵਾਲੀ ਕਿਣਮਿਣ ਲਈ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ, ਜਿਸ ਨਾਲ ਸੜਕਾਂ ਅਤੇ ਫੁੱਟਪਾਥਾਂ ਤੇ ਫਿਸਲਣ ਦਾ ਖਤਰਾ ਹੈ। ਪੂਰਬ ਵੱਲ ਓਂਟਾਰੀਓ ਤੇ ਕਿਊਬਿਕ 'ਚ ਵੀ ਸਰਦੀਆਂ ਨਾਲ ਸੰਬੰਧਿਤ ਚੇਤਾਵਨੀਆਂ ਜਾਰੀ ਨੇ। ਸੂ ਸੇਂਟ ਮੈਰੀ ਦੇ ਆਲੇ-ਦੁਆਲੇ ਦੇ ਖੇਤਰ ਅਤੇ ਦੱਖਣ ਪੱਛਮੀ ਓਂਟਾਰੀਓ 'ਚ ਲੇਕ ਹਿਊਰੋਨ ਦੇ ਕਿਨਾਰਿਆਂ ਤੇ ਬਰਫ਼ੀਲੇ ਝੱਖੜਾਂ ਦੀ ਚੇਤਾਵਨੀ ਦਿੱਤੀ ਗਈ ਸੀ। ਸੂ ਸੇਂਟ ਮੈਰੀ ਦੇ ਨੇੜੇ 5 ਤੋਂ 10 ਸੈਂਟੀਮੀਟਰ ਤੇ ਲੇਕ ਹਿਊਰੋਨ ਦੇ ਨੇੜੇ 15 ਸੈਂਟੀਮੀਟਰ ਤੱਕ ਬਰਫ਼ਬਾਰੀ ਦੀ ਭਵਿੱਖਬਾਣੀ ਕੀਤੀ ਗਈ ਹੈ। ਕਿਊਬਿਕ ਸਿਟੀ ਸਮੇਤ ਕਈ ਹਿੱਸਿਆਂ 'ਚ ਬੇਹੱਦ ਠੰਡੇ ਤਾਪਮਾਨ ਦੀ ਚੇਤਾਵਨੀ ਦਿੱਤੀ ਗਈ ਹੈ। ਸ਼ੁੱਕਰਵਾਰ ਰਾਤ ਅਤੇ ਸ਼ਨੀਵਾਰ ਸਵੇਰ ਤੱਕ ਤਾਪਮਾਨ -38 ਡਿਗਰੀ ਸੈਲਸੀਅਸ ਤੱਕ ਡਿੱਗਣ ਦਾ ਅਨੁਮਾਨ ਹੈ।
ਨਵੇਂ ਵਰ੍ਹੇ 'ਚ ਦਾਖਲ ਹੋਣ ਮਗਰੋਂ ਵੀ ਕੈਨੇਡਾ 'ਚ ਗੋਲੀਬਾਰੀ ਦੀਆਂ ਵਾਰਦਾਤਾਂ ਬਾਦਸਤੂਰ ਜਾਰੀ ਨੇ। BC ਦੇ ਸਰੀ ਵਿਖੇ ਵੀਰਵਾਰ ਰਾਤ ਤੋਂ ਸ਼ੁੱਕਰਵਾਰ ਸਵੇਰ ਤੱਕ ਦੋ ਥਾਵਾਂ ਤੇ ਗੋਲੀਆਂ ਚੱਲਣ ਦੀ ਰਿਪੋਰਟ ਹੈ। ਇਸ ਦੌਰਾਨ ਇੱਕ ਜਣਾ ਜ਼ਖਮੀ ਹੋ ਗਿਆ ਤੇ ਪੁਲਿਸ ਵੱਲੋਂ ਇੱਕ ਸ਼ੱਕੀ ਨੂੰ ਕਾਬੂ ਕਰਨ ਦਾ ਦਾਅਵਾ ਵੀ ਕੀਤਾ ਗਿਆ ਹੈ। ਸਰੀ ਪੁਲਿਸ ਨੇ ਦੱਸਿਆ ਕਿ ਪਹਿਲੀ ਵਾਰਦਾਤ ਨਿਊਟਨ ਇਲਾਕੇ 'ਚ 59 ਐਵਨਿਊ ਅਤੇ 140 ਬੀ ਸਟਰੀਟ ਨੇੜੇ ਘਰ ਦੇ ਅੰਦਰ ਵਾਪਰੀ ਤੇ ਇੱਕ ਜ਼ਖਮੀ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁੱਜੇ ਪੁਲਿਸ ਅਫਸਰਾਂ ਨੇ ਸ਼ੱਕੀ ਨੂੰ ਗ੍ਰਿਫਤਾਰ ਕਰ ਲਿਆ ਤੇ ਜਾਂਚਕਰਤਾਵਾਂ ਮੁਤਾਬਕ ਇਹ ਵਾਰਦਾਤ ਐਕਸਟੋਰਸ਼ਨ ਨਾਲ ਸੰਬੰਧਿਤ ਨਹੀਂ ਹੈ। ਇਸੇ ਦੌਰਾਨ ਸਰੀ ਦੇ ਉੱਤਰੀ ਇਲਾਕੇ 'ਚ ਸ਼ੁੱਕਰਵਾਰ ਵੱਡੇ ਤੜਕੇ ਗੋਲੀਆਂ ਚੱਲਣ ਦੀ ਇਤਲਾਹ ਮਿਲੀ ਤੇ RCMP ਦਾ Surrey Provincial Operations Support Unit ਮਾਮਲੇ ਦੀ ਪੜਤਾਲ ਕਰ ਰਿਹਾ ਹੈ। ਪੁਲਿਸ ਮੁਤਾਬਕ ਵਾਰਦਾਤ 109A avenue ਅਤੇ 158 ਸਟਰੀਟ ਇਲਾਕੇ 'ਚ ਵਾਪਰੀ ਅਤੇ ਵਾਰਦਾਤ ਅੱਖੀਂ ਦੇਖਣ ਵਾਲੇ ਇੱਕ ਸ਼ਖਸ ਨੇ ਬੰਦੂਕਧਾਰੀ ਬਾਰੇ ਪੁਲਿਸ ਨੂੰ ਜਾਣਕਾਰੀ ਮੁਹੱਈਆ ਕਰਵਾਈ। ਬਾਅਦ 'ਚ ਪੁਲਿਸ ਨੇ ਸ਼ੱਕੀ ਨੂੰ ਗ੍ਰਿਫਤਾਰ ਕਰ ਲਿਆ ਤੇ ਚੱਲੇ ਹੋਏ ਕਾਰਤੂਸ ਵੀ ਬਰਾਮਦ ਕੀਤੇ। ਗੋਲੀਆਂ ਨਾਲ ਦੋ ਘਰਾਂ ਤੇ ਦੋ ਗੱਡੀਆਂ ਨੂੰ ਨਿਸ਼ਾਨਾ ਬਣਾਇਆ ਗਿਆ, ਪਰ ਇੱਥੇ ਕੋਈ ਜ਼ਖਮੀ ਨਹੀਂ ਹੋਇਆ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਇਹਨਾਂ ਵਾਰਦਾਤਾਂ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਸਰੀ ਪੁਲਿਸ ਦੀ ਗੈਰ ਐਮਰਜੈਂਸੀ ਨੰਬਰ 6045990502 ਤੇ ਸੰਪਰਕ ਕੀਤਾ ਜਾਵੇ। ਚੇਤੇ ਰਹੇ ਕਿ ਪਿਛਲੇ ਦਿਨੀ ਸਰੀ ਦੇ ਇੱਕੋ ਘਰ 'ਚ ਤਿੰਨ ਵਾਰ ਗੋਲੀਆਂ ਚੱਲਣ ਦੀ ਰਿਪੋਰਟ ਸਾਹਮਣੇ ਆਈ ਸੀ। ਅਜਿਹੇ ਭੋਜਨ ਪਦਾਰਥ ਜਿਨ੍ਹਾਂ ਵਿੱਚ ਸੈਚੂਰੇਟਿਡ ਫੈਟ, ਚੀਨੀ ਜਾਂ ਸੋਡੀਅਮ ਦੀ ਮਾਤਰਾ ਜ਼ਿਆਦਾ ਹੈ, ਉਹਨਾਂ ਦੇ ਪੈਕਟ ਦੇ ਅਗਲੇ ਹਿੱਸੇ ਤੇ ਮੈਗਨੀਫਾਈਂਗ ਗਲਾਸ ਵਾਲਾ ਇੱਕ ਪੋਸ਼ਣ ਚਿੰਨ੍ਹ ਲਗਾਉਣਾ ਹੁਣ ਲਾਜ਼ਮੀ ਕਰ ਦਿੱਤਾ ਗਿਆ ਹੈ। ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਇਹ ਨਵਾਂ ਚਿੰਨ੍ਹ ਇਸ ਲਈ ਸ਼ੁਰੂ ਕੀਤਾ ਗਿਆ ਹੈ ਕਿਉਂਕਿ ਸੈਚੂਰੇਟਿਡ ਫੈਟ, ਚੀਨੀ ਜਾਂ ਸੋਡੀਅਮ ਦੀ ਵੱਧ ਮਾਤਰਾ ਵਾਲੇ ਭੋਜਨ ਖਾਣ ਨਾਲ ਸਿਹਤ ਸੰਬੰਧੀ ਜ਼ੋਖਮ ਵੱਧ ਸਕਦੇ ਨੇ, ਜਿਵੇਂ ਕਿ ਸਟ੍ਰੋਕ, ਮੋਟਾਪਾ, ਦਿਲ ਦੀ ਬਿਮਾਰੀ, type 2 sugar, high blood pressure ਤੇ ਕੁਝ ਕਿਸਮ ਦੇ ਕੈਂਸਰ। ਪੈਕਟ ਦੇ ਅਗਲੇ ਹਿੱਸੇ ਤੇ ਲਗਾਇਆ ਜਾਣ ਵਾਲਾ ਇਹ ਪੋਸ਼ਣ ਚਿੰਨ੍ਹ ਖਪਤਕਾਰਾਂ ਨੂੰ ਕਰਿਆਨੇ ਦੀ ਖਰੀਦਦਾਰੀ ਕਰਦੇ ਸਮੇਂ ਜਲਦੀ ਤੇ ਸਹੀ ਚੋਣ ਕਰਨ 'ਚ ਮਦਦ ਕਰਨ ਲਈ ਤਿਆਰ ਕੀਤਾ ਗਿਆ ਹੈ। ਇਸ ਦੇ ਨਾਲ ਹੀ ਇਹ ਸਿਹਤ ਮਾਹਿਰਾਂ ਨੂੰ ਲੋਕਾਂ ਨੂੰ ਵੱਧ ਸੋਡੀਅਮ, ਚੀਨੀ ਅਤੇ ਸੈਚੂਰੇਟਿਡ ਫੈਟ ਵਾਲੇ ਭੋਜਨਾਂ ਬਾਰੇ ਜਾਗਰੂਕ ਕਰਨ 'ਚ ਸਹਾਇਤਾ ਪ੍ਰਦਾਨ ਕਰੇਗਾ। ਇਹ ਪੋਸ਼ਣ ਚਿੰਨ੍ਹ ਕਾਲੇ ਅਤੇ ਚਿੱਟੇ ਰੰਗ ਦਾ ਹੈ। ਇਸ ਵਿੱਚ ਇੱਕ ਮੈਗਨੀਫਾਈਂਗ ਗਲਾਸ ਬਣਿਆ ਹੋਇਆ ਹੈ ਜੋ ਇਹ ਦੱਸਦਾ ਹੈ ਕਿ ਭੋਜਨ 'ਚ ਕਿਸ ਚੀਜ਼ ਦੀ ਮਾਤਰਾ ਜ਼ਿਆਦਾ ਹੈ, ਸੈਚੂਰੇਟਿਡ ਫੈਟ, ਚੀਨੀ, ਸੋਡੀਅਮ ਜਾਂ ਇਹਨਾਂ 'ਚੋਂ ਕਿਸੇ ਦਾ ਸੁਮੇਲ। ਚਿੰਨ੍ਹ ਦੇ ਹੇਠਾਂ ਹੈਲਥ ਕੈਨੇਡਾ ਸ਼ਬਦ ਲਿਖਿਆ ਹੋਇਆ ਹੈ। ਇਹ ਪੋਸ਼ਣ ਚਿੰਨ੍ਹ ਉਹਨਾਂ ਪਹਿਲਾਂ ਤੋਂ ਪੈਕ ਕੀਤੇ ਭੋਜਨਾਂ ਲਈ ਲਾਜ਼ਮੀ ਹੈ ਜੋ ਸੈਚੂਰੇਟਿਡ ਫੈਟ, ਚੀਨੀ ਜਾਂ ਸੋਡੀਅਮ ਦੇ ਨਿਰਧਾਰਤ ਪੱਧਰ ਤੱਕ ਜਾਂ ਉਹਨਾਂ ਤੋਂ ਵੱਧ ਨੇ। ਹਾਲਾਂਕਿ ਕੁਝ ਚੀਜ਼ਾਂ ਨੂੰ ਇਸ ਤੋਂ ਛੋਟ ਦਿੱਤੀ ਗਈ ਹੈ, ਜਿਵੇਂ ਕਿ ਰੈਸਟੋਰੈਂਟਸ ਦੇ ਵਿੱਚ ਪਰੋਸੇ ਜਾਣ ਵਾਲੇ ਸੂਪ ਨਾਲ ਕਰੈਕਰ ਜਾਂ ਕੌਫੀ ਨਾਲ ਕਰੀਮਰ ਦੇ ਛੋਟੇ ਪੈਕਟ, ਮੁੜ ਭਰੀਆਂ ਜਾਣ ਵਾਲੀਆਂ ਕੱਚ ਦੀਆਂ ਬੋਤਲਾਂ 'ਚ ਵਿਕਣ ਵਾਲਾ ਦੁੱਧ ਤੇ ਕਰੀਮ, ਬਹੁਤ ਹੀ ਛੋਟੇ ਪੈਕਟਾਂ 'ਚ ਮਿਲਣ ਵਾਲੇ ਭੋਜਨ ਅਤੇ ਕੱਚਾ ਮੀਟ, ਮੁਰਗਾ ਤੇ ਮੱਛੀ ਜਿਨ੍ਹਾਂ ਵਿੱਚ ਕੋਈ ਹੋਰ ਚੀਜ਼ ਨਾ ਮਿਲਾਈ ਗਈ ਹੋਵੇ। ਕੁਝ ਅਜਿਹੇ ਭੋਜਨਾਂ ਨੂੰ ਵੀ ਚਿੰਨ੍ਹ ਦੀ ਲੋੜ ਨਹੀਂ ਹੈ ਜੋ ਸਿਹਤ ਲਈ ਫਾਇਦੇਮੰਦ ਮੰਨੇ ਜਾਂਦੇ ਨੇ, ਜਿਵੇਂ ਕਿ ਤਾਜ਼ੇ ਫਲ, ਤੇ ਸਬਜ਼ੀਆਂ, ਕੁਝ ਡੇਅਰੀ ਉਤਪਾਦ ਜਿਵੇਂ ਸਾਦਾ ਦੁੱਧ, ਸਾਦਾ ਦਹੀਂ ਤੇ ਪਨੀਰ, ਕਿਉਂਕਿ ਇਹ ਕੈਲਸ਼ੀਅਮ ਦੇ ਮਹੱਤਵਪੂਰਨ ਸਰੋਤ ਨੇ। ਕੱਚਾ ਕੀਮਾ ਤੇ ਮੱਖਣ, ਖੰਡ, ਨਮਕ, ਸ਼ਹਿਦ ਅਤੇ ਮੈਪਲ ਸਿਰਪ ਵਰਗੇ ਉਤਪਾਦ। ਜ਼ਿਆਦਾਤਰ ਪੈਕਟਾਂ ਤੇ ਇਹ ਨਵਾਂ ਪੋਸ਼ਣ ਚਿੰਨ੍ਹ ਲੇਬਲ ਦੇ ਉੱਪਰਲੇ ਅੱਧੇ ਹਿੱਸੇ 'ਚ ਦਿਖਾਈ ਦੇਵੇਗਾ। ਜੇਕਰ ਪੈਕੇਜ ਦੀ ਚੌੜਾਈ ਉਸ ਦੀ ਉਚਾਈ ਤੋਂ ਜ਼ਿਆਦਾ ਹੈ ਤਾਂ ਇਹ ਲੇਬਲ ਦੇ ਸੱਜੇ ਪਾਸੇ ਲਾਇਆ ਜਾਵੇਗਾ। ਕਪੂਰਥਲਾ ਸ਼ਹਿਰ ਦੇ ਸੀਨਪੁਰਾ ਇਲਾਕੇ 'ਚ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤੀ ਕੈਨੇਡਾ ਤੋਂ ਆਈ ਮਹਿਲਾ ਦੇ ਮਾਮਲੇ 'ਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਵੇਂ ਮੁਲਜ਼ਮ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਏ ਤੇ ਹੁਣ ਮੁਲਜ਼ਮਾਂ ਦੀਆਂ ਤਸਵੀਰਾਂ ਪੁਲਿਸ ਦੇ ਹੱਥ ਲੱਗੀਆਂ ਨੇ। ਪੁਲਿਸ ਵੱਲੋਂ ਖੰਗਾਲੇ ਗਏ ਨੇੜੇ ਦੀ ਸੀਸੀਟੀਵੀ ਕੈਮਰਿਆਂ 'ਚ ਸਾਫ਼ ਨਜ਼ਰ ਆ ਰਿਹਾ ਹੈ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਘਟਨਾ ਤੋਂ ਬਾਅਦ ਤੇਜ਼ੀ ਨਾਲ ਭੱਜਦੇ ਹੋਏ ਦਿਸਦੇ ਨੇ। ਪੁਲਿਸ ਸੂਤਰਾਂ ਮੁਤਾਬਕ ਫੁਟੇਜ 'ਚ ਮੁਲਜ਼ਮਾਂ ਦੇ ਹੁਲੀਏ ਸਾਫ਼ ਵਿਖਾਈ ਦੇ ਰਹੇ ਨੇ, ਜਿਸ ਨਾਲ ਉਹਨਾਂ ਦੀ ਪਛਾਣ ਕਰਨ 'ਚ ਮਦਦ ਮਿਲਣ ਦੀ ਉਮੀਦ ਹੈ। ਜ਼ਿਕਰਯੋਗ ਹੈ ਕਿ ਮੁਲਜ਼ਮ ਦੁਪਹਿਰ ਵੇਲੇ ਜ਼ਬਰਦਸਤੀ ਘਰ 'ਚ ਦਾਖਲ ਹੋਏ ਤੇ ਗੋਲੀਆਂ ਚਲਾਈਆਂ। ਪੁਲਿਸ ਦੇ ਅਨੁਸਾਰ 4 ਰਾਊਂਡ ਫਾਇਰਿੰਗ ਕੀਤੀ ਗਈ, ਜਿਨ੍ਹਾਂ ਵਿੱਚੋਂ ਇੱਕ ਹੇਮਪ੍ਰੀਤ ਕੌਰ ਨੂੰ ਲੱਗੀ, ਜਦਕਿ 3 ਹਵਾ 'ਚ ਚਲਾਈਆਂ ਗਈਆਂ। ਔਰਤ ਨੂੰ ਗੰਭੀਰ ਹਾਲਤ 'ਚ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਸੀਸੀਟੀਵੀ ਦੀਆਂ ਤਸਵੀਰਾਂ ਦੇ ਆਧਾਰ ਤੇ ਪੁਲਿਸ ਨੇ ਮੁਲਜ਼ਮਾਂ ਦੀ ਭਾਲ ਤੇਜ਼ ਕਰ ਦਿੱਤੀ ਹੈ। ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ ਤੇ ਸੰਭਾਵਿਤ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਇਮੀਗ੍ਰੇਸ਼ਨ 'ਚ ਕਟੌਤੀ ਦੇ ਬਾਵਜੂਦ ਕੈਨੇਡਾ ਯੂਕੇ ਨਾਲੋਂ ਬਿਹਤਰ, ਯੂਕੇ 'ਚ ਪੱਕੇ ਹੋਣ ਲਈ ਲੱਗਦਾ ਹੈ ਘੱਟੋ-ਘੱਟ 5 ਸਾਲ ਦਾ ਸਮਾਂ। 2026 'ਚ ਹਜ਼ਾਰਾਂ ਮੁਲਾਜ਼ਮ ਦੁਬਾਰਾ ਦਫ਼ਤਰਾਂ ਤੋਂ ਕਰਨਗੇ ਕੰਮ, ਮੁਲਾਜ਼ਮਾਂ ਲਈ ਹਫ਼ਤੇ ਦੇ 5 ਦਿਨ ਦਫ਼ਤਰੋਂ ਕੰਮ ਕਰਨਾ ਲਾਜ਼ਮੀ। ਪ੍ਰਧਾਨ ਮੰਤਰੀ ਕਾਰਨੀ ਯੂਕਰੇਨ ਦੇ ਸਾਥੀ ਦੇਸ਼ਾਂ ਨਾਲ ਕਰਨਗੇ ਬੈਠਕ, ਰੂਸ-ਯੂਕਰੇਨ ਦਰਮਿਆਨ ਜੰਗਬੰਦੀ ਬਾਬਤ ਚਰਚਾਵਾਂ ਹੋਈਆਂ ਤੇਜ਼। ਟ੍ਰਾਂਸਪੋਰਟ ਕੈਨੇਡਾ ਨੇ Air India ਨੂੰ ਸ਼ਰਾਬ ਦੇ ਨਿਯਮਾਂ ਬਾਰੇ ਦਿੱਤੀ ਚੇਤਾਵਨੀ, Air India ਦੀ ਕੈਨੇਡਾ ਤੋਂ ਉਡਾਣ ਭਰਨ ਦੀ ਇਜਾਜ਼ਤ ਕੀਤੀ ਜਾ ਸਕਦੀ ਹੈ ਰੱਦ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.